ਸਾਰੇ ਵੀਰਾਂ ਭੈਣਾਂ ਦਾ ਪੰਜਾਬੀ ਕਰੀਜ਼ ਕੁਕਿੰਗ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਤੁਹਾਡੇ ਲਈ ਰੋਜ਼ ਵੱਖਰੇ ਵੱਖਰੇ ਤਰੀਕੇ ਦੀਆਂ ਰੈਸਪੀਆਂ ਲੈ ਕੇ ਹਾਜ਼ਰ ਹੁੰਦੇ ਹਾਂ, ਅੱਜ ਤੁਹਾਡੇ ਲਈ ਲਾਜਵਾਬਦਾਰ, ਸਵਾਦਿਸ਼ਟ ਤੇ ਜ਼ਾਇਕੇਦਾਰ ਅਰਬੀ ਦੀ ਰੈਸਪੀ ਇੱਕ ਵੱਖਰੇ, ਇੱਕ ਅਨੋਖੇ ਢੰਗ ਦੇ ਨਾਲ ਬਣਾਉਣ ਦੀ ਰੈਸਪੀ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ। ਰੈਸਪੀ ਨੂੰ ਦੇਖਣ ਤੋਂ ਪਹਿਲਾਂ ਮੈਂ ਆਪਣੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਰੇ ਜਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬ ਕਰਕੇ ਇਸ ਖੱਟੀ ਮਿੱਠੀ ਰੈਸਪੀ ਦਾ ਰੈਸਪੀ ਦੇ ਅਰਬੀ ਨੂੰ ਕਿਵੇਂ ਬਣਾਉਣਾ ਹੈ ਉਸ ਨੂੰ ਦੇਖ ਕੇ ਵੀਡੀਓ ਦੇ ਵਿੱਚ ਆਨੰਦ ਲਓ ਜੀ। ਅਰਬੀ ਨੂੰ ਬਣਾਉਣ ਵਾਸਤੇ ਅਸੀਂ ਅਰਬੀ ਨੂੰ ਛਿੱਲ ਕੇ, ਧੋ ਕੇ ਧੁੱਪੇ ਸੁੱਕਣੀ ਪਾ ਲਿਆ ਸੀਗਾ ਤੇ ਅਰਬੀ ਨੂੰ ਸੁੱਕਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੀਰ ਕੇ ਰੱਖ ਲਿਆ ਹੈਗਾ ਆ। ਤੇ ਇਸ ਦੇ ਲਈ ਆਪਾਂ ਦੋ ਲਸਣ ਦੇ ਗੰਢੇ ਛਿੱਲੇ ਹਨ, ਇੱਕ ਪਿਆਜ਼ ਤੇ ਤਿੰਨ ਚਾਰ ਮਿਰਚਾਂ ਨੇ ਤੇ ਇਸ ਦਾ ਮੇਨ ਇਨਗਰੀਡੀਐਂਟ ਆਪਾਂ ਇੱਕ ਬਾਉਲ ਲਿਆ ਹੈ ਲੱਸੀ ਦਾ ਜੀ। ਹੁਣ ਲਸਣ ਦੀ ਪੇਸਟ ਬਣਾਉਣ ਦੇ ਲਈ ਆਪਾਂ ਇਸ ਨੂੰ ਦੇਸੀ ਤਰੀਕੇ ਦੇ ਨਾਲ ਕੁੰਡੇ ਘੋਟਣੇ ਦੇ ਨਾਲ ਕੁੱਟਾਂਗੇ, ਜਿਵੇਂ ਕਿ ਆਪਣੇ ਬਜ਼ੁਰਗ ਕੁੱਟਦੇ ਹੁੰਦੇ ਸੀਗੇ। ਤੇ ਇਸ ਲਈ ਸ਼ਾਮ ਨੂੰ ਤੁਸੀਂ ਹਮੇਸ਼ਾ ਮੋਸਟਲੀ ਪੰਜਾਬ ਦੇ ਵਿੱਚ ਜੇ ਆਪਾਂ ਦਸ ਵੀਹ ਸਾਲ ਪਹਿਲਾਂ ਦੇਖਿਆ ਜਾਵੇ ਤਾਂ ਸ਼ਾਮ ਨੂੰ ਹਰ ਇੱਕ ਘਰ ਦੇ ਵਿੱਚ ਕੁੰਡੇ ਘੋਟਣੇ ਦੀ ਆਵਾਜ਼ ਜ਼ਰੂਰ ਸੁਣਦੀ ਹੁੰਦੀ ਸੀ ਤੇ ਮਹਿਕਾਂ ਖਿਲਦੀਆਂ ਹੁੰਦੀਆਂ ਸੀਗੀਆਂ।
ਹੂੰ।
ਤੇ ਉਸ ਸਮੇਂ ਹੁਣ ਬੀਤ ਗਏ ਹਨ, ਪਰ ਆਪਾਂ ਉਸ ਸਮਿਆਂ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਆਪਾਂ ਆਪਣੇ ਕਲਚਰ ਨੂੰ ਜ਼ਰੂਰ ਜਿਉਂਦਾ ਰੱਖ ਸਕਦੇ ਹਾਂ। ਸੋ ਅਸੀਂ ਮੋਸਟਲੀ ਤੜਕੇ ਦੇ ਲਈ ਜੋ ਮਸਾਲਾ ਕੁੱਟਦੇ ਹੁੰਦੇ ਹਨ ਤੇ ਉਸ ਨੂੰ ਕੁੰਡੇ ਘੋਟਣੇ ਦੇ ਨਾਲ ਹੀ ਕੁੱਟੀਦਾ ਹੈ। ਹੁਣ ਤੁਸੀਂ ਵੀ ਇਸ ਦੀ ਆਵਾਜ਼ ਸੁਣੋ ਤੇ ਪੁਰਾਣੀਆਂ ਯਾਦਾਂ ਨੂੰ ਯਾਦ ਕਰੋ ਆਪਣੇ। ਦੇਖੋ ਕਿਵੇਂ ਲਸਣ ਲਸਣ ਪਿਸ ਰਿਹਾ ਹੈਗਾ ਆ।
ਬਹੁਤ ਵਧੀਆ ਟੇਸਟ
ਤੇ ਇਹ ਜੋ ਇਹ ਜੋ ਟੇਸਟ ਲਸਣ ਕੁੱਟੇ ਉਹਦਾ ਟੇਸਟ ਹੁੰਦਾ ਨਾ, ਉਹ ਮਸ਼ੀਨਾਂ ਦੇ ਵਿੱਚ ਕਦੀ ਵੀ ਉਹ ਟੇਸਟ ਨਹੀਂ ਆਉਂਦਾ ਹੈਗਾ ਜੇ ਵੀ ਆਪਾਂ ਗ੍ਰਾਈਂਡ ਕਰਕੇ ਬਣਾਈਏ।
ਲੱਗਦੀ।
ਜੋ ਇੱਕ ਕੁੱਟੇ ਹੋਏ ਲਸਣ ਦਾ ਟੇਸਟ ਹੈ ਨਾ, ਉਹ ਇੱਕ ਡਿਫਰੈਂਟ, ਇੱਕ ਵੱਖਰਾ ਪੰਜਾਬੀ ਜ਼ਾਇਕਾ ਲੈ ਕੇ ਆਉਂਦਾ ਹੈ।
ਕੁੱਟ ਕੇ।
ਹੁਣ ਇੱਕ ਕੜਾਹੀ ਦੇ ਵਿੱਚ ਆਪਾਂ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ। ਸਰ੍ਹੋਂ ਦੇ ਅਸੀਂ ਸਰ੍ਹੋਂ ਦਾ ਤੇਲ ਵਰਤਦੇ ਹਾਂ, ਤੁਸੀਂ ਜਿਹੜਾ ਮਰਜ਼ੀ ਚੀਜ਼ ਤੇਲ ਵਰਤ ਸਕਦੇ ਆ। ਤੇ ਇਸ ਨੂੰ ਆਪਾਂ ਥੋੜ੍ਹੀ ਦੇਰ ਦੇ ਲਈ ਗਰਮ ਹੋਣ ਦੇ ਲਈ ਤੇਲ ਨੂੰ ਰੱਖਾਂਗੇ। ਹੁਣ ਦੇਖੋ ਜੀ, ਆਪਣਾ ਤੇਲ ਗਰਮ ਹੋ ਗਿਆ ਹੈ, ਤਾਂ ਹੁਣ ਇਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਹਿੰਗ ਤੋਂ ਬਾਅਦ ਆਪਾਂ ਜੀਰਾ ਪਾ ਦੇਣਾ ਹੈ ਭੁੰਨਣ ਵਾਸਤੇ। ਤੇ ਇਹਨਾਂ ਨੂੰ ਥੋੜ੍ਹਾ ਚਿਰ ਦੇ ਲਈ ਆਪਾਂ ਤੇਲ ਦੇ ਵਿੱਚ ਭੁੰਨਣੀ ਜਾਣਾ ਭੁੰਨਣਾ ਹੈਗਾ। ਹੁਣ ਅਜਵਾਇਣ ਪਾਵਾਂਗੇ। ਅਜਵਾਇਣ ਜਿੱਦਾਂ ਖਾਣੀ ਆਪਣੀ ਸਿਹਤ ਦੇ ਲਈ, ਪੇਟ ਦੇ ਲਈ ਬਹੁਤ ਵਧੀਆ ਚੀਜ਼ ਹੁੰਦੀ ਹੈ ਤੇ ਜ਼ਰੂਰ ਇਹ ਖਾਣੀ ਚਾਹੀਦੀ ਹੈਗੀ ਹੈ। ਤੇ ਇਸ ਹੁਣ ਇਸ ਵਿੱਚ ਹੁਣ ਇਸ ਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਆਪਾਂ ਭੁੰਨਣਾ ਹੈਗਾ ਆ। ਹੌਲੀ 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 ਇਸ ਦੇ ਵਿੱਚ ਆਪਾਂ ਫੇਰੀ ਜਾਣਾ ਕੜਛੀ। ਦੇਖੋ ਕਿਵੇਂ ਸਰ੍ਹੋਂ ਦੇ ਤੇਲ ਦੀ ਰੰਗਤ ਪਿਆਜ਼ਾਂ ਨੂੰ ਚੜ੍ਹ ਰਹੀ ਹੈਗੀ ਹੈ, ਕਿੰਨਾ ਵਧੀਆ ਲੱਗ ਰਿਹਾ ਹੈ। ਇਸ ਨੂੰ ਹੌਲੀ ਹੌਲੀ ਜ਼ਰੂਰ ਹਿਲਾਈ ਜ਼ਰੂਰ ਜਾਇਆ ਕਰੋ। ਦੇਖੋ ਕਿਵੇਂ ਆਪਣੇ ਪਿਆਜ਼ ਵਿੱਚ ਭੁੱਜ ਰਹੇ ਹਨ। ਇਸ ਨੂੰ ਆਪਾਂ ਬਰਾਊਨ ਹੋਣ ਤੱਕ ਆਪਾਂ ਭੁੰਨੀ ਜਾਣਾ ਹੈ। ਜਿੰਨਾ ਚਿਰ ਤੱਕ ਪਿਆਜ਼ ਬਰਾਊਨ ਨਹੀਂ ਹੁੰਦੇ ਹੈਗੇ, ਆਪਾਂ ਉਨਾ ਚਿਰ ਤੱਕ ਫਲੇਮ ਹਾਈ ਹੀ ਰੱਖਣਾ ਹੈਗਾ ਆ। ਤੇ ਇਸ ਨੂੰ ਥੋੜ੍ਹਾ ਥੋੜ੍ਹਾ ਵਿੱਚ ਹਿਲਾਈ ਜਾਇਓ। ਦੋ ਤਿੰਨਾਂ ਕੁ ਮਿੰਟਾਂ ਦੇ ਵਿੱਚ ਆਪਣੇ ਪਿਆਜ਼ ਬਰਾਊਨ ਹੋ ਜਾਣੇ ਹੈ। ਤੇ ਫਿਰ ਆਪਾਂ ਇਸ ਦੇ ਵਿੱਚ ਕੁੱਟਿਆ ਹੋਇਆ ਲਸਣ ਦਾ ਮਸਾਲਾ ਜ਼ਰੂਰ ਪਾਵਾਂਗੇ। ਆਪਣਾ ਪਿਆਜ਼ ਤੁਸੀਂ ਹੁਣ ਦੇਖ ਸਕਦੇ ਆ ਹਲਕਾ ਬਰਾਊਨ ਹੋਣ ਲੱਗ ਗਿਆ ਹੈਗਾ ਆ। ਹੁਣ ਆਪਾਂ ਇਸੀ ਟਾਈਮ ਦੇ ਵਿੱਚ ਆਪਾਂ ਲਸਣ ਦੀ ਪੇਸਟ ਇਸ ਦੇ ਵਿੱਚ ਰਲਾ ਦੇਣੀ ਹੈਗੀ ਆ। ਤੇ ਇਸ ਨੂੰ ਵੀ ਆਪਾਂ ਪ੍ਰੋਪਰਲੀ ਲਸਣ ਦੀ ਪੇਸਟ ਨੂੰ ਵੀ ਭੁੰਨਣਾ ਹੈਗਾ। ਵਾਹ, ਕਿਆ ਕਿੰਨੀ ਸੋਹਣੀ ਸਮੈਲ ਆ ਰਹੀ ਹੈਗੀ ਆ। ਸਮੈਲ ਦਾ ਤਾਂ ਕੋਈ ਮੈਂ ਕਹਿੰਦਾ ਵੀ ਜਵਾਬ ਹੀ ਨਹੀਂ ਹੈਗਾ। ਪੂਰੇ ਦੇਸੀ ਤੜਕੇ ਦੀ ਫੀਲਿੰਗ ਹੈ।
ਦੇਖੋ ਕਿਵੇਂ ਆਪਣਾ ਤੇਲ ਵਿੱਚ ਤੜਕੇ ਦੇ ਦਿਸ ਰਿਹਾ ਹੈ। ਵਾਹ, ਕਿਆ ਸਮੈਲ ਹੈ! ਪ੍ਰੋਪਰ। ਹੁਣ ਆਪਣਾ ਲਸਣ ਪ੍ਰੋਪਰ ਤਰੀਕੇ ਦੇ ਨਾਲ ਭੁੱਜ ਗਿਆ ਹੈਗਾ ਤੇ ਹੁਣ ਆਪਾਂ ਫਲੇਮ ਨੂੰ ਲੋ ਫਲੇਮ ਤੇ ਕਰ ਦੇਣਾ ਹੈ। ਤਾਂ ਹੁਣ ਆਪਾਂ ਇਸ ਦੇ ਵਿੱਚ ਮਸਾਲੇ ਵਿੱਚ ਪਾ ਦੇਣੇ ਹਨ। ਮਸਾਲਿਆਂ ਦੇ ਵਿੱਚ ਅਸੀਂ ਲਿਆ ਹੈ ਹਲਦੀ, ਮਿਰਚ, ਨਮਕ ਤੇ ਘਰ ਦਾ ਪੀਸਿਆ ਹੋਇਆ ਗਰਮ ਮਸਾਲਾ, ਕਿਉਂਕਿ ਅਸੀਂ ਮੋਸਟਲੀ ਹਰੇਕ ਚੀਜ਼ ਘਰ ਦੀ ਯੂਜ਼ ਕਰਦੇ ਹਾਂ ਵਿੱਚ, ਕਿਉਂਕਿ ਪਤਾ ਹੀ ਹੈ ਘਰ ਦੀ ਚੀਜ਼ ਤਾਂ ਤੁਹਾਨੂੰ ਪਤਾ ਵੀ ਘਰ ਦੀ ਹੀ ਹੁੰਦੀ ਹੈ। ਤੇ ਹੁਣ ਆਪਾਂ ਇਸ ਨੂੰ ਲੋ ਫਲੇਮ ਤੇ ਮਸਾਲੇ ਪੂਰੇ ਤਰੀਕੇ ਦੇ ਨਾਲ ਇਸ ਤੜਕੇ ਦੇ ਵਿੱਚ ਰਲਾ ਕੇ ਭੁੰਨਣੇ ਹਨ। ਦੇਖੋ ਕਿਵੇਂ ਮਸਾਲੇ ਵਿੱਚ ਰਲ ਰਹੇ ਹਨ। ਤੇ ਇਸ ਨੂੰ ਆਪਾਂ ਹਿਲਾਈ ਜ਼ਰੂਰ ਜਾਣਾ ਹੈਗਾ ਤਾਂ ਕਿ ਆਪਣਾ ਤੜਕਾ ਥੱਲੇ ਨਾ ਲੱਗੇ। ਦੇਖੋ ਕਿਵੇਂ ਹੌਲੀ ਹੌਲੀ ਮੀਡੀਅਮ ਫਲੇਮ ਤੇ ਮਹਿਕਾਂ ਮਾਰਦੇ ਹੋਏ ਮਸਾਲੇ ਭੁੱਜ ਰਹੇ ਹਨ। ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਵਿੱਚ ਰਲਾਵਾਂਗੇ। ਵਾਹ, ਕਿਆ ਕਿਆ ਤੜਕਾ ਹੈ, ਕਿਆ ਤੜਕਾ ਹੈ! ਹੁਣ ਹੌਲੀ ਹੌਲੀ ਮਸਾਲੇ ਸਾਰੇ ਤੜਕੇ ਦੇ ਵਿੱਚ ਸਮਾ ਰਹੇ ਹਨ। ਹੁਣ ਆਪਾਂ ਤੜਕਾ ਪੂਰਾ ਪ੍ਰੋਪਰਲੀ ਰੈਡੀ ਹੋ ਗਿਆ ਹੈਗਾ ਆ ਤੇ ਤੜਕੇ ਨੇ ਤੇਲ ਆਪਣਾ ਛੱਡ ਦਿੱਤਾ ਹੈ। ਤਾਂ ਹੁਣ ਆਪਾਂ ਫਲੇਮ ਨੂੰ ਹਾਈ ਕਰ ਦਿੱਤਾ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਅਰਬੀ ਪਾਵਾਂਗੇ। ਸਾਰੀ ਅਰਬੀ ਆਪਾਂ ਇਸ ਦੇ ਵਿੱਚ ਨਹੀਂ ਪਾਉਣੀ, ਪਹਿਲਾਂ ਅੱਧੀ ਨੂੰ ਰਲਾਵਾਂਗੇ। ਹੁਣ ਆਪਾਂ ਅੱਧੀ ਅਰਬੀ ਰਹਿੰਦੀ ਹੋਈ ਅਰਬੀ ਵੀ ਇਸ ਦੇ ਵਿੱਚ ਪਾ ਦੇਣੀ ਹੈਗੀ ਆ। ਤੇ ਇਸ ਅਰਬੀ ਨੂੰ ਆਪਾਂ ਪ੍ਰੋਪਰਲੀ ਰਲਾ ਕੇ ਵਿੱਚ ਪੰਜ ਦਸ ਮਿੰਟ ਆਪਾਂ ਪ੍ਰੋਪਰਲੀ ਇਸ ਨੂੰ, ਜਿੰਨਾ ਚਿਰ ਤੱਕ ਇਹ ਸੌਫਟ ਨਹੀਂ ਹੁੰਦੀ ਹੈਗੀ, ਇਸ ਨੂੰ ਆਪਾਂ ਰੋਸਟ ਕਰਨਾ ਹੈ ਹਿਲਾ ਹਿਲਾ ਕੇ। ਇਹ ਪੂਰਾ ਤੁਸੀਂ ਹਾਈ ਫਲੇਮ ਅੱਗ ਤੇ ਇਸ ਨੂੰ ਭੁੰਨਣਾ ਹੈਗਾ ਆ। ਦੇਖੋ ਕਿਵੇਂ ਆਪਣੀ ਹਲਦੀ ਨੂੰ, ਆਪਣੀ ਅਰਬੀ ਨੂੰ ਹਲਦੀ ਦੀ ਰੰਗਤ ਚੜ ਰਹੀ ਹੈਗੀ।
ਫਰਾਈ ਕੀਤੀ ਹੋਈ ਅਰਬੀ ਤਾਂ ਹਰੇਕ ਜਣੇ ਨੇ ਖਾਧੀ ਹੈ। ਇਹ ਇੱਕ ਅਨੋਖੀ ਅਰਬੀ ਦੀ ਰੈਸਪੀ ਹੈ, ਲੱਸੀ ਵਾਲੀ ਅਰਬੀ ਦੀ ਪ੍ਰੋਪਰ ਦੇਸੀ ਰੈਸਪੀ ਹੈਗੀ ਹੈ ਇਹ। ਤਾਂ ਲੱਸੀ ਵਾਲੀ ਅਰਬੀ ਮੈਂ ਤੁਹਾਨੂੰ ਦੱਸਦਾ ਹਾਂ। ਹੁਣ ਆਪਾਂ ਲਿਟਲ ਬਿਟ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾ ਕੇ ਮੈਂ ਤੁਹਾਨੂੰ ਹੁਣ ਦੱਸਦਾ ਹਾਂ, ਲੱਸੀ ਵਾਲੀ ਅਰਬੀ ਦੀ ਦਾ ਜੋ ਟੇਸਟ ਹੁੰਦਾ ਹੈ ਨਾ, ਉਹ ਇੱਕ ਵੱਖਰਾ ਟੇਸਟ ਹੁੰਦਾ ਹੈ। ਇਸ ਨੂੰ ਆਪਾਂ ਮੋਸਟਲੀ ਪਰਾਂਠਿਆਂ ਦੇ ਨਾਲ ਨਾਲ ਲੋਕੀ ਬਹੁਤ ਜ਼ਿਆਦਾ ਖਾਣਾ ਪਸੰਦ ਕਰਦੇ ਹਨ, ਕਿਉਂਕਿ ਇੱਕ ਵੱਖਰਾ ਜ਼ਾਇਕਾ, ਇੱਕ ਵੱਖਰੀ ਵੱਖਰੀ ਸਵਾਦਿਸ਼ਟ, ਇੱਕ ਵੱਖਰੀ ਮਿੱਠੀ ਮਿੱਠੀ ਜਿਹੀ ਇਸ ਦੇ ਵਿੱਚ ਜੋ ਖਟਾਸ ਹੁੰਦੀ ਹੈ ਨਾ, ਉਹ ਇੱਕ ਜੀਭ ਤੇ ਡਿਫਰੈਂਟ ਤਰੀਕੇ ਦਾ ਰਸ ਪੈਦਾ ਕਰਦੀ ਹੈ। ਹੁਣ ਇਸ ਨੂੰ ਆਪਾਂ ਪੰਜ ਮਿੰਟ ਸਟੀਮ ਕਰਾਂਗੇ ਤੇ ਫਲੇਮ ਨੂੰ ਆਪਾਂ ਹੁਣ ਹਾਈ ਹੀ ਰੱਖਣਾ ਹੈਗਾ ਤੇ ਆਪਾਂ ਮਿਲਦੇ ਹਾਂ ਪੰਜ ਮਿੰਟਾਂ ਬਾਅਦ।
ਮਸਾਲੇ 'ਚ ਕੁੱਕ ਹੋ ਗਈ ਆ।
ਹੁਣ ਆਪਣੀ ਅਰਬੀ ਪੂਰੀ ਤੜਕੇ ਦੇ ਵਿੱਚ ਇਹ ਚੰਗੀ ਤਰ੍ਹਾਂ ਰਸ ਗਈ ਹੈ, ਪੂਰੀ ਮਸਾਲੇ ਦੇ ਵਿੱਚ ਕੁੱਕ ਹੋ ਗਈ ਹੈਗੀ ਆ। ਤੇ ਹੁਣ ਆਪਾਂ ਇਸ ਦੇ ਵਿੱਚ ਲੱਸੀ ਨੂੰ ਐਡ ਕਰਾਂਗੇ। ਲੱਸੀ ਨੂੰ ਐਡ ਕਰਕੇ ਆਪਾਂ ਇਸ ਨੂੰ ਹਿਲਾਉਣਾ ਹੈਗਾ ਆ। ਪ੍ਰੋਪਰਲੀ ਇਸ ਨੂੰ ਮਿਕਸ ਕਰਕੇ ਆਪਾਂ ਇਸ ਨੂੰ ਦਸ ਤੋਂ ਬਾਰਾਂ ਮਿੰਟ ਤੱਕ ਆਪਾਂ ਸਟੀਮ ਕਰਨਾ ਹੈ ਤੇ ਆਪਾਂ ਵਿੱਚ ਵਿੱਚ ਇਸ ਨੂੰ ਹਿਲਾਈ ਜ਼ਰੂਰ ਜਾਣਾ ਹੈਗਾ।
ਕਵਰ ਕਰ।
ਇਸ ਨੂੰ ਜ਼ਰੂਰ ਹਿਲਾਈ ਹਿਲਾਈ ਜਾਣਾ ਤੇ ਕਿਉਂਕਿ ਅਰਬੀ ਥੱਲੇ ਨਾ ਲੱਗੇ, ਤੇ ਚੈੱਕ ਜ਼ਰੂਰ ਕਰੀ ਜਾਇਓ ਤਿੰਨ ਚਾਰ ਮਿੰਟ ਬਾਅਦ, ਕਿਉਂਕਿ ਮੋਸਟਲੀ ਅਰਬੀ ਆਪਣੀ ਜਲਦੀ ਹੋ ਜਾਂਦੀ ਹੈਗੀ।
ਇੱਥੇ ਕਰਕੇ ਲੱਸੀ।
ਤੇ ਇਸ ਨੂੰ ਹੁਣ ਆਪਾਂ ਕਵਰ ਕਰਕੇ ਰੱਖ ਦੇਵਾਂਗੇ। ਦੇਖੋ ਜੀ, ਪੰਜ ਕੁ ਮਿੰਟ ਬਾਅਦ ਆਪਾਂ ਫਿਰ ਇਸ ਨੂੰ ਹਿਲਾ ਰਹੇ ਹਾਂ, ਪਰ ਹਜੇ ਇਹ ਪ੍ਰੋਪਰਲੀ ਹੋਈ ਨਹੀਂ ਹੈਗੀ ਆ। ਸੋ ਇਸ ਨੂੰ ਆਪਾਂ
ਫਿਰ ਕਵਰ
ਚਾਰ ਪੰਜ ਮਿੰਟਾਂ ਲਈ ਫਿਰ ਬੰਦ ਕਰਕੇ ਸਟੀਮ ਕਰਾਂਗੇ। ਹੁਣ ਆਪਾਂ ਇੱਕ ਵਾਰੀ ਫਿਰ ਇਸ ਅਰਬੀ ਨੂੰ ਦੇਖਾਂਗੇ, ਪਰ ਹਜੇ ਲਿਟਲ ਬਿਟ ਥੋੜ੍ਹੀ ਜਿਹੀ ਹੋ ਰਹਿੰਦੀ ਹੈ। ਦੋ ਤਿੰਨ ਮਿੰਟ ਦੇ ਲਈ ਆਪਾਂ ਇਸ ਨੂੰ ਹੋਰ ਕਵਰ ਕਰਕੇ ਕੁੱਕ ਹੋਣ ਦੇ ਲਈ ਟਾਈਮ ਦੇਵਾਂਗੇ, ਤਾਂ ਦੋਹਾਂ ਤਿੰਨਾਂ ਮਿੰਟਾਂ ਦੇ ਬਾਅਦ ਆਪਣੀ ਅਰਬੀ ਰੈਡੀ ਹੋ ਜਾਵੇਗੀ।
ਹਾਂਜੀ, ਹੁਣ ਅਰਬੀ ਆਪਣੀ ਬਣ ਕੇ ਰੈਡੀ ਹੋ ਗਈ ਹੈਗੀ ਹੈ। ਇਸ ਨੇ ਪ੍ਰੋਪਰਲੀ ਤੇਲ ਛੱਡ ਦਿੱਤਾ ਹੈਗਾ ਹੈ ਤੇ ਪੂਰੀ ਸੌਫਟ ਤੇ ਖਿਲੀ ਖਿਲੀ ਬਣੀ ਹੈ। ਇਸ ਨੇ ਕੋਈ ਚੀਪ ਨਹੀਂ ਛੱਡੀ ਹੈਗੀ, ਇੱਕ ਕੱਲਾ ਕੱਲਾ ਡਕਰਾ ਅਰਬੀ ਦਾ ਹੈਗਾ। ਤੇ ਹੁਣ ਆਪਾਂ ਤੁਹਾਨੂੰ ਅਰਬੀ ਦੇ ਪੀਸ ਨੂੰ ਤੋੜ ਕੇ ਦਿਖਾਵਾਂਗੇ।
ਦਿਖਾਤੀ।
ਆਹ ਲਓ ਦੇਖੋ ਜੀ, ਪ੍ਰੋਪਰ ਅਰਬੀ ਆਪਣੀ ਹੋ ਗਈ ਹੈ, ਪ੍ਰੋਪਰਲੀ ਇਹ ਸੌਫਟਲੀ ਕੁਕਡ ਹੋਈ ਹੈਗੀ ਆ। ਆ ਦੇਖੋ ਕਿੱਦਾਂ ਪੀਸ ਕੱਟ ਹੋ ਰਹੇ ਹਨ। ਇੱਕ ਵਧੀਆ ਤਰੀਕੇ ਦੀ ਅਰਬੀ ਬਣ ਕੇ ਰੈਡੀ ਹੋ ਗਈ ਹੈ, ਇੱਕ ਵੱਖਰੇ ਤਰੀਕੇ ਦੀ। ਹੁਣ ਆਪਾਂ ਇਸ ਨੂੰ ਸਰਵ ਕਰਨ ਦੇ ਲਈ ਬਾਉਲ ਦੇ ਵਿੱਚ ਪਾਵਾਂਗੇ। ਦੇਖੋ ਕਿਵੇਂ ਕਿੰਨੀ ਸੋਹਣੀ ਅਰਬੀ ਬਣੀ ਹੈ ਆਪਣੀ। ਹਾਂਜੀ, ਹੁਣ ਅਰਬੀ ਦੀ ਸਬਜ਼ੀ ਤੁਹਾਡੇ ਸਾਰਿਆਂ ਲਈ ਬਣ ਕੇ ਤਿਆਰ ਹੈਗੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਕਿਵੇਂ ਕਿਵੇਂ ਦੀ ਤੁਹਾਨੂੰ ਇਹ ਰੈਸਪੀ ਲੱਗੀ ਤੇ ਮੇਰੇ ਨਾਲ ਇਹ ਵੀ ਜ਼ਰੂਰ ਸਾਂਝਾ ਕਰਨਾ ਕਿ ਤੁਸੀਂ ਅਰਬੀ ਦੀ ਸਬਜ਼ੀ ਕਿਵੇਂ ਬਣਾਉਂਦੇ ਹੋ, ਲਾਈਕ ਫਰਾਈ ਕਰਕੇ ਬਣਾਉਂਦੇ ਹੋ ਜਾਂ ਲੱਸੀ ਵਾਲੀ ਬਣਾਉਂਦੇ ਹੋ। ਤੇ ਜੇ ਤੁਹਾਨੂੰ ਸਾਰਿਆਂ ਨੂੰ ਇਹ ਰੈਸਪੀ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਤੇ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਤਾਂ ਕਿ ਅਸੀਂ ਤੁਹਾਡੇ ਲਈ ਰੋਜ਼ਾਨਾ ਜ਼ਾਇਕੇਦਾਰ ਸਬਜ਼ੀਆਂ ਦੀਆਂ ਰੈਸਪੀਆਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੁੰਦੇ ਰਹੀਏ। ਹੁਣ ਮੈਨੂੰ ਦਿਓ ਇਜਾਜ਼ਤ।